ਵੇਖ ਲਿਆ ਉਹਨਾਂ ਹਲਮਟ ਦੀ ਪਾਇਆ ਬਾਕੀ ਇੱਥੇ ਤਰੇ ਫਿਰਦੇ ਆ ਵੀ ਨੰਘੇ ਗਿਆ ਦੇਖੋ ਇੱਧਰ ਵੀ ਕੈਮਰੇ ਮਾਰੂ ਮੜੇ ਜੇ ਕਿੰਨੇ ਆ ਕਿਨੇ ਹਲਮਟ ਪਾਏ ਆ ਉਹ ਪਿਛੇ ਜੰਗਾਂ ਨੇ ਹਲਮਟ ਪਾਇਆ ਇੱਕ ਦੇ ਕਰੋ ਕਿੰਨੇ ਆ ਜਾਨੇ ਹਲਮਟ ਪਾਇਆ ਤੇ ਕਿੰਨੇ ਨਹੀਂ ਦਾ ਇਹੀ ਹੋ ਗਿਆ ਵੀ ਹਾਂ ਬੁੱਟ ਲੈ ਕੇ ਮੁੰਡਾ ਇਹਦਾ ਚਾਲਣ ਕਰਦਾ ਮਜ਼ਾ ਦੇ ਤਾਂ ਜੇ ਸਾਰਿਆਂ ਨੇ ਕੱਟੀ ਆ ਬੀਬੀ ਹੁਣ ਜਾਂਡੀ ਇਹਦਾ ਹਲਮੜ ਕਿੱਥੇ ਆ ਇਹ ਕਰ ਇਹਨਾਂ ਨੂੰ ਪੁੱਛਾ ਜਾਵੇ ਨਾ ਵੀ ਆ ਬੀਬੀਆਂ ਨੂੰ ਕਿਉਂ ਨਹੀਂ ਰੋਕਦੇ ਇਹਨਾਂ ਦੇ ਹਲਮੜ ਕਿੱਥੇ ਆ ਆ ਵੀਰਾਂ ਨੂੰ ਆ ਕੇ ਗਿਆ ਇਹਦਾ ਹਲਮੜ ਕਿੱਥੇ ਆ ਇਹਨਾਂ ਨੂੰ ਕਿਉਂ ਨਹੀਂ ਰੋਕਦੇ ਇਹ ਖਾਲੀ ਬੁੱਲਟ ਵਾਲੇ ਜਾਦੇ ਹੱਥੇ ਨਾ ਕਾਨੂੰਨ ਸਾਰਿਆਂ ਵਾਸਤੇ ਸੇਮ ਹੋਣਾ ਚਾਹੀਦਾ ਵਾ ਜਿਹੜੇ ਸਮਝਿਆ ਜਾਵੇ ਸਾਰਿਆਂ ਵਾਸਤੇ ਕਾਨੂੰਨ ਇੱਕਿਆ ਤੇ ਇੱਕ ਅੱਖ ਦੇ ਨਾਲ ਸਾਰੇ ਵੇਖਣੇ ਚਾਹੀਦੇ ਹਲਮਟ ਬਸ ਇਦਾਂ ਵੇਖੋ ਵੇਖੀ ਕੋਈ ਵੀ ਨਹੀਂ ਪੌਦਾ ਕਿੰਨੇ ਕ ਬੰਦੇ ਜ਼ਿੰਮੇਦਾਰ ਆ ਵੇਖੋ ਜਿਹੜਾ ਜਿਹੜਾ ਵੇਖ ਲਿਆ ਉਹਨਾਂ ਹਲਮਟ ਦੀ ਪਾਇਆ ਬਾਕੀ ਇੱਧਰ ਤਰੇ ਫਿਰਦੇ ਆ ਵੀ ਨੰਘੇ ਗਿਆ ਦੇਖੋ ਇੱਧਰ ਵੀ ਕੈਮਰੇ ਮਾਰੂ ਮੜੇ ਜੇ ਕਿੰਨੇ ਆ ਕਿਨੇ ਹਲਮਟ ਪਾਏ ਆ ਬਾਰੋਲਾ ਕੈਮਰਾ ਬੀ.ਟੀ.ਐਸ. ਨੂੰ ਦੀ ਇਹ ਨਾਲ ਲੱਗ ਪਾਇਆ। ਉਹ ਪਿਛੇ ਜਾਣ ਦਾ ਇਹ ਨਾਲ ਲੱਗ ਪਾਇਆ। ਲੈ ਕੇ ਦੇਖੋ ਕਿੰਨੇ ਜਾਣੇ ਹਰ ਵੱਟ ਪਾਏ ਆ ਤੇ ਕਿੰਨੇ ਨਹੀਂ ਪਾਏ। ਇਹ ਨੋਟ ਲੱਗਾ ਸਾਰਿਆਂ ਵਾਸਤੇ ਸੇਮ ਹੋਣਾ ਚਾਹੀਦਾ। ਇਹ ਥੋੜਾ ਵੀ ਮੈਂ ਬੁੱਲਟ ਤੇ ਆਉਂਡਿਆ ਮੈਂ ਮੈਨੂੰ ਰੋਕ ਲਿਆ ਤੂੰ ਹਲ ਵੱਟ ਦੀ ਪਾਇਆ ਤੇਰਾ ਚਲਾਨ ਕੱਟਦਾ। ਜਾਂਦੇ ਹੋਵੇ ਸਾਰਿਆਂ ਵਾਸਤੇ ਸੇਮ ਹੋਵੇ ਜਾਂ ਹੋਵੇ ਤੇ ਕਿਸੇ ਦੇ ਵਾਸਤੇ ਕੁਝ ਨਾ ਹੋਵੇ। ਨਹੀਂ ਹੈ। ਮੈਂ ਬੁੱਟ ਲੈ ਕੇ ਆਉਂਡਿਆ ਇਹਦਾ ਇਹੀ ਹੋ ਗਿਆ ਵੀ ਹਾਂ ਬੁੱਟ ਲੈ ਕੇ ਆਉਂਡਿਆ ਇਹਦਾ ਚਲਾਨ ਕੱਟੋ। ਮਜਾ ਤਾਂ ਜੇ ਸਾਰਿਆਂ ਦੇ ਕਟਿਆ ਬੀਬੀ ਹੁਣ ਜਾਂਡੀ ਇਹ ਹਲਮਟ ਕਿਥੇ ਆ ਸਾਰਿਆਂ ਬਾਸ ਹੋਣਾ ਚਾਹੀਦਾ ਨਾ ਹਲਮਟਿਆ ਤੇ 3 ਮੰਨ ਕਰਦੇ ਮਾਂ ਕੇ ਕਰਦੇ ਕਾਨੂੰਨ ਹੋਵੇ ਸਾਰਿਆਂ ਵਾਸਤੇ ਹੋਵੇ ਨਹੀਂ ਤਾਂ ਹੋਵੇ ਤਾਂ ਕਿਸੇ ਦੇ ਵਾਸਤੇ ਵੀ ਕੁਝ ਨਾ ਹੋਵੇ ਜੇ ਹੋਵੇ ਤਾਂ ਸਾਰਿਆਂ ਵਾਸਤੇ ਹੋਵੇ ਇਹਦਾ ਇਹ ਮਤਲਬ ਨਹੀਂ ਪੈਂ ਮੈਂ ਤੁਰਿਆ ਉਲਡਿਆ ਮਾਂ ਤੇ ਮੇਰਾ ਹਾਲ ਬੜਾ ਚੰਨ ਕਰਦਾ ਬਾਦੀ ਬੀਬੀ ਵੀ ਨਾ ਕੀ ਕੋਈ ਬੰਦਾ ਵੀ ਨਾ ਗਿਆ ਗਾਲੀ ਕੋਈ ਨਹੀਂ ਤੁਹਾਨੂੰ ਕੀ ਲੱਗਦਾ ਕਿ ਇਹ ਇਹਦੇ ਵਿੱਚ ਕੀ ਲੱਗਦਾ ਇਰੇ ਅੱਭੀ ਜਾਣਦਾ ਪੁਲਿਸ ਵਾਲਿਆਂ ਨੂੰ ਪਤਾ ਹੋਊਗਾ ਕੀ ਲੱਗਦਾ ਕੀ ਨਹੀਂ ਲੱਗਦਾ ਇਹਨਾਂ ਦਾ ਹਾਂ ਬਾਕੀ ਕੋਈ ਜਾਣਦੇ ਬਿਨਾਂ ਇਹ ਕੰਮ ਇਹ ਫਿਰ ਇਹਨਾਂ ਨੂੰ ਪੁੱਛਿਆ ਜਾਵੇ ਨਾ ਵੀ ਆ ਬੀਬੀਆਂ ਨੂੰ ਕਿਉਂ ਨਹੀਂ ਰੋਕਦੇ ਇਹਨਾਂ ਦੇ ਹਲਮੜ ਕਿੱਥੇ ਆ ਆ ਵੀਰਾਂ ਨਾਲ ਕੇ ਗਿਆ ਇਹਦਾ ਹਲਮੜ ਕਿੱਥੇ ਆ ਇਹਨਾਂ ਨੂੰ ਕਿਉਂ ਨਹੀਂ ਰੋਕਦੇ ਇਹ ਖਾਲੀ ਬੁਲਟ ਵਾਲੇ ਜਾ ਲੇਦੇ ਹੁੰਦੇ ਇਹਨਾਂ ਨੂੰ ਮੰਗ ਕਰਦੇ ਮੰਗੇ ਸੀ ਮੈਂ ਤਾਂ ਪਹਿਲਾਂ ਵੀ ਬੋਲਿਆ ਵਾ ਕਾਨੂੰਨ ਸਾਰਿਆਂ ਵਾਸਤੇ ਸੇਮ ਹੋਣਾ ਚਾਹੀਦਾ ਵਾ ਜਿਹੜੇ ਸਮਝਿਆ ਜਾਵੇ ਸਾਰੇ ਵਾਸਤੇ ਕਾਨੂੰਨ ਇੱਕਿਆ ਤੇ ਇੱਕ ਅੱਖ ਦੇ ਨਾਲ ਸਾਰੇ ਵੇਖਣੇ ਚਾਹੀਦੇ ਆ ਇਹ ਨਹੀਂ ਵੀ ਮੈਂ ਬੁਲਟ ਤੇ ਹੋਂਟਿਆ ਵੀ ਮੇਰੇ ਬਾਅਦ ਤੇ ਕੋਈ ਵਕਰਾ ਕਾਨੂੰਨ ਆ ਕੋਈ ਸਪਲੈਂਡਰ ਤੇ ਚਲ ਗਿਆ ਕੋਈ ਵੀ ਵੀ ਅਗਤਵਾਦੇ ਚਲਦੀ ਆ ਉਹਦੇ ਬਾਅਦ ਕੋਈ ਵੱਖਰਾ ਵਾ ਉਹ ਬੰਦਾ ਜਾਂਡਾ ਸਪਲੈਂਡਰ ਤੇ ਉਹਦਾ ਹਲ ਫੜਦੀ ਹੈਗਾ ਹੁਣ ਉਹਦਾ ਚਲਾਨ ਨਹੀਂ ਕਟਿਆ ਰਹੀ ਆ ਜਿਹੜਾ ਹੈ ਤਾਂ ਦੇ ਮੁਤਾਬਕ ਜਿਹੜਾ ਵਾ ਖਾਲੇ ਜਿਹਾ ਚਲੇਆ ਦੇ ਏਰੀਆ ਦੇ ਵਿੱਚ ਇੱਥੇ ਮੋਟਰਸਾਈਕਲ ਜਿਹੜੇ ਸੀ ਬਹੁਤ ਪਟਾਕੇ ਮਾਰਦੇ ਸੀ ਉਹਨਾਂ ਦੇ ਸੱਤ ਦੇ ਅੱਧੇ ਬਾਸ ਨੇ ਮਿਚਲਾਈ ਗਈ ਹੈ ਇੱਥੇ ਮੋਟਰਸਾਈਕਲਾਂ ਨੂੰ ਚੈੱਕ ਕਰਕੇ ਜਿਹੜੇ ਬਿਨਾ ਕਾਰਜਾਂ ਤੋਂ ਜਾਂ ਬਿਨਾ ਆਵਾਰਾਗਰਦੀ ਤੇ ਤੁਰੇ ਫਿਰਦੇ ਉਦਾਂ ਹੀ 3-3 ਚਾਰੀ ਚੜ ਕੇ ਉਹ ਲੜਬਾਜੀ ਕਰਦੇ ਉਹਨਾਂ ਨੂੰ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਕੋਈ ਨਿਰ ਨਤੀ ਕਰਾ ਰਹੇ ਵੇਰਲੈਸ ਵੀ ਕਰ ਰਹੇ ਆਪਾਂ ਇਹ ਲੋਕਾਂ ਨੂੰ ਸੁਝਾਅ ਦੇਣਾ ਚਾਹੁੰਦੇ ਆਂ ਕਿ ਆਪਣੇ ਬੱਚਿਆਂ ਨੂੰ ਬਿਨਾ ਮੋਟਰਸਾਈਕਲ ਤੇ ਲਾਇਸੈਂਸ ਤੋਂ ਬਿਨਾਂ ਮੋਟਰਸਾਈਕਲ ਨਾ ਆਜੋ ਜਾਂ ਕੋਈ ਵੀ ਕਲਚਲਾਉ ਨਾ ਆਜੋ ਇਹਦਾ ਜੇ ਨਾ ਨੁਕਸਾਨ ਜੇ ਕਿਸਦਾ ਹੋ ਗਿਆ ਜੇ ਕਿਸਦਾ ਹੋ ਗਿਆ ਜਾਂ ਆਪਣਾ ਹੋ ਗਿਆ ਤਾਂ ਉਹਦੇ ਵਾਸਤੇ ਬਹੁਤ ਤੜਕੜ ਖਮਿਆਜਾਪੁ ਕਰ ਪੈਂਦਾ ਵਾ ਐਕਸੀਡੈਂਟ ਬਹੁਤ ਹੋ ਰਹੇ ਨੇ ਸਭ ਤੋਂ ਜ਼ਿਆਦਾ ਐਕਸੀਡੈਂਟ ਜੇ ਕਰਕੇ ਮੌਤਾ ਹੋ ਰਹੀ ਹੈ ਸਾਡੇ ਪੰਜਾਬ ਦੇ ਵਿੱਚ ਕਿੰਨੇ ਕੁ ਚਲਾਣ ਜਿਹੜੇ ਤੁਸੀਂ ਕੱਟ ਚੁੱਕੇ ਜੀ ਹੋਲ ਤੱਕ ਆਪਾਂ ਜਿਹੜੇ ਆਹ ਨਾਲ ਆਪਾਂ ਅਜਦਾਰਾ ਤੇ ਰਮਦਾਸ ਦੇ ਚਲਾਣ ਜਿਹਦੇ ਤੋਂ ਵੀ ਅੱਛੇ ਚਲਾਣ ਕੱਟ ਕੇ ਆਏ ਸੀ ਇਹੋ ਜਿਹੇ ਮੋਟਰਸਾਈਕਲਾਂ ਦੇ ਤੋਂ 3-3 ਡਾੜੇ ਲਾ ਕੇ ਮਾਰਦੇ ਆ ਚਾਰ ਮੋਟਰਸਾਈਕਲਾਂ ਡਾੜਾ ਪੱਢੀ ਤੇ ਸੀ ਅੱਜ ਵੀ ਇੱਥੇ ਬਿੜਾ ਕੋਟ ਸਟੇਜ ਦੇ ਬਾਗੇ ਮਾ ਆਪਦੇ ਨਾਲ ਜਿੰਨ ਕਿ ਜੇ ਆਮ ਜਿਹੜੇ ਆ ਉਹਨਾਂ ਦੇ ਵੀ ਕਰਾ ਦੇ ਜਿੰਨ ਕੋਟ ਸਟੇਜ ਤੇ ਕਰਾਣੋ ਇਹ ਹੋ ਸਕਦਾ ਹੈ ਇਹ ਸਰ ਕੈਸ਼ ਕੱਢੀਏਗਾ ਤੂੰ ਵੋਟ ਕੱਟੇਗੀ ਹੁਣ ਆਨਲਾਈਨ ਮਸ਼ੀਨ ਦੇ ਵਿੱਚ ਕਿੱਦਾਂ ਚੱਲ ਜਾਂਦਾ ਅੱਜ ਕੱਲ੍ਹ ਚਲਾਣ ਕੀ ਮਸ਼ੀਨ ਚੱਲੀ ਆ ਉਹਦੇ ਕੈਸ਼ ਸੇਮਤ ਨਾਲ ਹੀ ਹੋ ਜਾਂਦੀ ਆ ਕੋਈ ਬੈਂਕ ਦੁਆਰਾ ਜਾਂ ATM ਦੁਆਰਾ ਹੋ ਜਾਂਦੀ ਆ ਤਾਂ ਕਿ ਲੋਕਾਂ ਨੂੰ ਤਸੱਲੀ ਕਰਾਈ ਲਾ ਹੋਵੇ ਆਟੋ ਜੁਰਮਾਨਾ ਜੀ ਵਕਤ ਵਕਤ ਜੁਰਮਾਨੇ ਜਿੱਦਾਂ ਹਲ ਮਨਤਾਹ ਰੁਪਿਆ ਵਾ ਸ਼ੋਰਸ ਦਾ 2000 ਰੁਪਿਆ ਵਾ ਕੰਪਨੀਸ਼ਨ ਦਾ 5000 ਰੁਪਿਆ ਵਾ ਤੇ ਮੈਂ ਇਹਦੇ ਵੇਲੇ ਇੱਕ ਦੁਬਾਰਾ ਤੁਹਾਡੇ মিডিਆ ਤੇ ਦਿੱਲੀ ਇਹੋ ਲੋਕਾਂ ਨੂੰ ਸਪੈਕਸ਼ਨ ਦੇਣਾ ਚਾਹੁੰਦਾ ਹਾਂ ਕਿ ਆਪਣੇ ਤਾਲੀ ਪੱਤਰ ਪੂਰੇ ਕਰਕੇ ਐਵੇਂ ਸਾਫ ਸਾ ਜਿਹੜੇ ਆਪਣੇ ਕਰਮਾਨੇ ਨਾਲ ਆਪਸ ਕਰੋ ਜਿੰਨਾ ਆਪਾਂ ਜਮਾਨਾ ਭਰਨਾ ਉਹਨੇ ਦਿਨ ਤੇ ਸਾਡੇ ਕਾਰੀ ਕੰਪਲੀਟ ਹੋ ਜੰਨੇ ਸਿਰਫ ਸਾਡੀ ਇੱਕ ਗੱਲ ਹੀ ਆ ਕਿ ਆਪਾਂ ਤਾਲੀ ਨੇ ਪੂਰੇ ਕਰਦੇ ਜੇਕਰ ਤੁਹਾਡੇ ਤਾਲੀ ਪੂਰੇ ਹੋਣਗੇ ਤੁਹਾਨੂੰ ਜੇਕਰ ਮੰਨੋ ਲਾਇਸੈਂਸ ਹੋਏਗਾ ਬੱਚੇ ਕੋ ਪੋੜਾ ਜੇ ਕੋ ਕਰ ਕੋ ਤਲਵੇ ਐਕਸੀਡੈਂਟ ਹੋਏ ਜਨਾਦਰੂ ਬੈਨੀਫਿਟ ਮਿਲੂਗਾ ਬਜਾ ਸਰਕਾਰ ਸੈਂਟਰ ਸਰਕਾਰ ਕਈ ਲੋਕ ਜਿਹੜੇ ਕਹਿ ਰਹੇ ਆ ਵੀ ਸਾਡੇ ਜਿਹੜੇ ਬਾਕੀ ਐਵੇਂ ਬਿਨਾ ਹਨ ਮਰਦੇ ਜਾ ਰਹੇ ਆ ਉਹਨਾਂ ਦਾ ਪਲਾਨ ਨਹੀਂ ਕੀਤਾ ਜਾ ਰਿਹਾ ਦੇਖੋ ਇਹ ਸਾਡਾ ਸਟਾਫ ਲੱਗਾ ਸੀ ਤੁਸੀਂ ਇੱਥੇ ਖੜੇ ਜੋ ਸਾਡਾ ਸਟਾਫ ਲੱਗਾ ਵਾ ਉਹ ਜਿਹੜੇ ਸ਼ਕਤੀਗਤੀ ਅਸੀਂ ਖਾਸ ਕਰਕੇ ਉਹਨਾਂ ਨੂੰ ਘੇਰਦੇ ਆ ਜਿਹੜੇ ਬੁੱਲਟ ਮੁੱਤ ਸਕਣਾ ਤੇ ਆ ਜਿਹੜਾ ਉਨਾ ਹੀ ਵੇਲੇ ਤਰੀਕੇ ਦੇ ਪਾਸ ਕਰਕੇ ਪਹਿਲੀ ਸਾਡੀ ਮੇਲੇ ਹੋਈ ਆ ਜਿਹੜੇ ਖਾਸ ਜਿਹੜੇ ਉਦਾ ਹੀ ਉਹ ਲੜਬਾਜੀ ਕਰਦੇ ਸਭ ਇਸ਼ਾਰਾ ਵਿੱਚ ਫਟਾਕੇ ਭਾਰੀ ਦਾ ਟੈਂਟਰ ਜਾਲੇ ਲੈ ਕੇ ਪਹਿਲਾ ਸਾਡਾ ਮੇਲ ਬਕਸਾ ਤੋਂ ਵੀ ਉਹਨਾਂ ਜ਼ਰੂਰ ਤਾਂ ਪਾਈ